ਪਿੰਡਾਂ ਦੇ ਵਿਕਾਸ ਦੇ ਲਈ ਪਿੰਡਾਂ ਦੀਆਂ ਪੰਚਾਇਤਾਂ ਨੂੰ ਕਰੋੜਾਂ ਰੁਪਇਆ ਦੇ ਚੈੱਕ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਦੇ ਵੱਲੋਂ ਵੰਡੇ ਗਏ ਨੇ ਤੇ ਦਿੜਬਾ ਵਿਖੇ ਪੰਚਾਇਤਾਂ ਨੂੰ ਹਰਪਾਲ ਚੀਮਾ ਦੇ ਵੱਲੋਂ ਚੈੱਕ ਵੰਡੇ ਗਏ ਤੇ ਉੱਥੇ ਹੀ ਹਰਪਾਲ ਚੀਮਾ ਨੇ ਲੱਖਾਂ ਰੁਪਏ ਦੇ ਚੈੱਕ ਪੰਚਾਇਤਾਂ ਨੂੰ ਸੌਂਪੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਲਈ ਇਹ ਚੈੱਕ ਸਰਪੰਚਾਂ ਨੂੰ ਦਿੱਤੇ ਜਾ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਸਰਕਾਰ ਵੱਲੋਂ ਇਹ ਪੈਸਾ ਜਿਹੜਾ ਸਰਪੰਚ ਇਮਾਨਦਾਰੀ ਦੇ ਨਾਲ-ਨਾਲ ਆਪਣੇ ਪਿੰਡਾਂ ਦੇ ਵਿੱਚ ਲਗਾਉਣਗੇ ਤਾਂ ਜੋ ਪਿੰਡਾਂ ਦੇ ਵਿੱਚ ਚੰਗੇ ਪੱਧਰ ਤੇ ਵਿਕਾਸ ਹੋ ਸਕੇ।
ਅੱਜ ਲਗਭਗ 5.5 ਕਰੋੜ ਰੁਪਏ ਦੇ ਚੈੱਕ ਨੇ ਜਿਹੜੇ ਉਹ ਹਲਕਾ ਦਿੜਬਾ ਦੇ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੂੰ ਤਕਸੀਮ ਕੀਤੇ ਨੇਗੇ। ਸੋ ਲਗਾਤਾਰ ਜਿਹੜਾ ਵਿਕਾਸ ਦਾ ਸਿਲਸਿਲਾ ਉਹ ਪੂਰੇ ਪੰਜਾਬ ਦਾ, ਹਲਕੇ ਦਿੜਬੇ ਦਾ, ਉਹ ਲਗਾਤਾਰ ਜਾਰੀ ਹੈਗਾ। ਸੋ ਚਾਹੇ ਉਹ ਦਿੜਬੇ ਸ਼ਹਿਰ ਦੀ ਗੱਲ ਕਰ ਲਈਏ, ਪਿੰਡਾਂ ਦੀ ਗੱਲ ਕਰ ਲਈਏ, ਕਿਤੇ ਸੜਕਾਂ ਬਣ ਰਹੀਆਂ ਨੇ, ਕਿਤੇ ਆਹ ਕੰਪਲੈਕਸ ਦੇ ਥੱਲੇ ਇਹ ਬਣ ਕੇ ਤਿਆਰ ਹੋਇਆਗਾ, ਹਸਪੀਟਲ ਬਣ ਰਹੇ ਨੇ ਔਰ ਵਿਕਾਸ ਦੇ ਕੰਮ ਨੇ ਜਿਹੜੇ ਨਿਰੰਤਰ ਉਹ ਲਗਾਤਾਰ ਜਾਰੀ ਨੇ।
ਇਹ ਪੂਰੇ ਹਲਕੇ ਦਿੜਬੇ ਦੀ ਪੰਚਾਇਤਾਂ ਸੀ ਜਾਂ?
ਨਹੀਂ, ਇਹ ਦਿੜਬੇ ਹਲਕੇ ਸਾਰੀਆਂ ਪੰਚਾਇਤਾਂ ਨਹੀਂ, ਕੁਝ ਕੁ ਪੰਚਾਇਤਾਂ ਸੀਗੀਆਂ। ਮੈਂ ਕਈ ਪੰਚਾਇਤਾਂ ਨੂੰ ਮੈਂ ਜਦੋਂ ਪਿੰਡਾਂ 'ਚ ਜਾਂਦਾ ਉਦੋਂ ਦੇ ਆਉਣਾਗਾ, ਪਰ ਕਈ ਪੰਚਾਇਤਾਂ ਨੂੰ ਅੱਜ ਸਪੈਸ਼ਲੀ ਇੱਥੇ ਬੁਲਾਇਆ ਸੀਗਾ। ਕੁਝ ਜਿਹੜੇ ਚੈੱਕ ਰਹਿ ਗਏ ਉਹ ਅਗਲੇ ਹਫਤੇ ਵੀ ਵੰਡਾਂਗੇ। ਲਗਾਤਾਰ ਜਦੋਂ ਜਦੋਂ ਚੈੱਕ ਕੱਟ ਕੇ ਆਈ ਜਾਂਦੇ ਨੇ, ਨਾਲ ਨਾਲ ਜਿਹੜੇ ਅਸੀਂ ਉਹ ਚੈੱਕ ਤਕਸੀਮ ਕਰੀ ਜਾਂਦੇ ਹਾਂ।
ਚੀਮਾ ਸਾਹਿਬ, ਦਿੜਬੇ ਦੇ ਵਿੱਚ ਫਾਇਰ ਦੀ ਗੱਡੀ ਨਹੀਂ ਹੈ, ਨੁਕਸਾਨ ਹੋ ਰਿਹਾ, ਟੈਕਸ ਲਿਆ ਜਾ ਰਿਹਾ ਜੀ।
ਬਿਲਕੁਲ। ਬਿਲਕੁਲ, ਫਾਇਰ ਜਿਹੜੀ ਗੱਡੀ ਆ ਉਹ ਬੜੀ ਜਲਦੀ ਦਿੜਬੇ ਵਿੱਚ ਪਹੁੰਚ ਰਹੀ ਹੈ।
ਅੱਜ ਗੇਮਾਂ ਵੀ ਕਰਵਾਈਆਂ ਗਈਆਂ ਨੇ ਜੀ ਗੁੱਜਰਾਂ ਪਿੰਡ ਦੇ ਵਿੱਚ ਵੀ ਉਦਘਾਟਨ।
ਅੱਜ ਗੁੱਜਰਾਂ ਦੇ ਵਿੱਚ 37ਵਾਂ ਜਿਹੜਾ ਅੱਖਾਂ ਦਾ ਕੈਂਪ ਲੱਗਿਆ ਸੀ। ਲਗਾਤਾਰ 37 ਸਾਲ ਤੋਂ ਉਸ ਪਿੰਡ ਦੇ ਜਿਹੜੇ ਵਸਨੀਕ ਨੇਗੇ ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਮੇਸ਼ਾ ਹੀ ਅੱਖਾਂ ਦਾ ਕੈਂਪ ਲਾਉਂਦੇ। 37ਵਾਂ ਕੈਂਪ ਸੀਗਾ, ਬੜਾ ਸ਼ਾਨਦਾਰ ਕੈਂਪ ਲੱਗਿਆ ਸੀ। ਲਗਾਤਾਰ ਤੇ ਆਪਰੇਸ਼ਨ ਵੀ ਹੋਣਗੇ, ਮਾਹਰ ਡਾਕਟਰਾਂ ਦੀ ਟੀਮ ਆਈ ਹੋਈ ਸੀ, ਉਹਦਾ ਵੀ ਜਿਹੜਾ ਉਹਦੇ ਵਿੱਚ ਵੀ ਸ਼ਿਰਕਤ ਕੀਤੀ ਆ। ਤੋਂ ਇਸ ਤੋਂ ਬਿਨਾਂ ਜਿਹੜੀਆਂ ਜੀਸੀਐਮ ਸਕੂਲ ਵੱਲੋਂ ਇੱਥੇ ਖੇਡਾਂ ਕਰਵਾਈਆਂ ਜਾ ਰਹੀਆਂ, ਉਹ ਨੈਸ਼ਨਲ ਲੈਵਲ ਦੀ ਤੀਰ ਅੰਦਾਜ਼ੀ ਜਿਹੜੀ ਆ ਉਹ ਦਿੜਬੇ 'ਚ ਹੋ ਰਹੀ ਆ, ਕਿਉਂਕਿ ਸੀਬੀਐਸਈ ਜਿਹੜਾ ਸੀਬੀਐਸਈ ਸਕੂਲ ਹੈਗਾ, ਉਹ ਸਕੂਲਾਂ ਵੱਲੋਂ ਦਿੜਬੇ ਹਲਕੇ ਨੂੰ ਚੁਣਿਆ ਗਿਆ। ਤੀਰ ਅੰਦਾਜ਼ੀ ਦੇ ਮੁਕਾਬਲੇ ਜਿਹੜੇ ਉਹ ਹੋ ਰਹੇ ਨੇ। ਸੋ ਬਹੁਤ ਹੀ ਜਿਹੜੀ ਦਿੜਬੇ ਦੀ ਮਿੱਟੀ ਆ ਬੜੀ ਭਾਗਾਂ ਵਾਲੀ ਆ। ਇੱਥੇ ਇਸ ਮਿੱਟੀ ਨੇ ਬਹੁਤ ਸਾਰੇ ਕੌਮਾਂਤਰੀ ਪੱਧਰ ਤੇ ਨੈਸ਼ਨਲ ਲੈਵਲ ਦੇ ਜਿਹੜੇ ਨੇਗੇ ਖਿਡਾਰੀ ਉਹ ਪੈਦਾ ਕੀਤੇ ਨੇ।
ਦਿੜਬੇ ਦੇ ਵਿੱਚ ਸਰ ਇੱਕ ਸਰਕਾਰੀ ਹਸਪੀਟਲ ਵਿੱਚ ਡਾਕਟਰਾਂ ਦੀ ਬੜੀ ਕਮੀ ਹੈ ਜੀ।
ਨਵੇਂ ਡਾਕਟਰਾਂ ਦੀ ਤੈਨਾਤੀ ਹੋ ਚੁੱਕੀ ਹੈਗੀ। ਆ ਕੇ ਜਿਹੜੀ ਨਵੀਂ ਲਿਸਟ ਆਈ ਹੈ ਉਹ 'ਚ ਨਵੇਂ ਡਾਕਟਰ ਆ ਚੁੱਕੇ ਨੇ।
ਸਰ, ਇਕਬਾਲਪੁਰ ਤੇ ਸਿਹਾਲ ਦੀ ਇੱਕ ਮੰਗ ਹੈਗੀ ਜੀ ਸੜਕ ਨੂੰ ਲੈ ਕੇ ਜੀ, ਉਹ ਵੀ।
ਬਿਲਕੁਲ, ਉਹ ਸੜਕ ਜਿਹੜੀ ਆ ਬੜੀ ਅਤੀ ਆਧੁਨਿਕ ਤਕਨੀਕ ਦੇ ਨਾਲ ਬਣ ਕੇ ਬੜੀ ਜਲਦੀ ਤਿਆਰ ਹੋਊ। ਟੈਂਡਰ ਪ੍ਰਕਿਰਿਆ ਉਹਦੀ ਮੁਕੰਮਲ ਹੋ ਚੁੱਕੀ ਹੈਗੀ। ਸਿਰਫ ਆਹ ਹੜ੍ਹਾਂ ਕਰਕੇ, ਪਾਣੀ ਕਰਕੇ ਕੰਮ ਜਿਹੜਾ ਉਹ ਰੁਕ ਗਿਆ ਸੀਗਾ। ਸੋ ਹੁਣ ਬੜੀ ਜਲਦੀ ਉਹਦੇ ਤੇ ਕੰਮ ਸ਼ੁਰੂ ਹੋ ਜੂ।
ਸਰ, ਥਾਣਾ ਦਿੜਬਾ ਹੈਗਾ ਜੀ, ਪਿੰਡ ਦੇ ਬਹੁਤ ਵਿਚਕਾਰ ਹੈਗਾ ਜੀ, ਉਹਦਾ ਤੁਸੀਂ ਪਹਿਲਾਂ ਜ਼ਿਕਰ ਵੀ ਕਰ ਰਹੇ ਸੀਗੇ ਜੀ।
ਥਾਣਾ ਦਿੜਬਾ ਦਾ ਵੀ ਐਸਟੀਮੇਟ ਲੱਗਿਆ, ਟੈਂਡਰ ਉਹਦਾ ਹੋ ਚੁੱਕਿਆ ਹੈਗਾ। ਹਜੇ ਜਿਹੜੀ ਆ ਕੁਛ ਕੁ ਕਾਨੂੰਨੀ ਅੜਚਣਾਂ ਨੇਗੀਆਂ, ਉਹ ਦੂਰ ਕਰ ਲਈਏ, ਕਿਉਂਕਿ ਜਗ੍ਹਾ ਜਿਹੜੀ ਆ ਨਗਰ ਪੰਚਾਇਤ ਤੋਂ ਉਹ ਪੰਜਾਬ ਪੁਲਿਸ ਦੇ ਨਾਂ ਤੇ ਤਬਦੀਲ ਹੋਣੀ ਆ। ਉਹ ਪ੍ਰੋਸੈਸ ਦੇ ਅੰਦਰ ਆ, ਉਹ I think 10-15 ਦਿਨ ਦੇ ਅੰਦਰ ਅੰਦਰ ਉਹ ਪ੍ਰਕਿਰਿਆ ਪੂਰੀ ਹੋ ਜੂ। ਉਸ ਤੋਂ ਬਾਅਦ ਜਿਹੜਾ ਨਵਾਂ ਪੁਲਿਸ ਸਟੇਸ਼ਨ ਵੀ ਬਣਨਾ ਬਣਨਾ ਸ਼ੁਰੂ ਹੋ ਜੂਗਾ।
ਕੋਈ ਜਗ੍ਹਾ ਤੈਅ ਕੀਤੀ ਗਈ ਹੈ ਸਰ?
ਉਹ ਨਗਰ ਪੰਚਾਇਤ ਨੇ ਤੈਅ ਕਰਨੀ ਹੈ।
ਜਿਵੇਂ ਕੱਲ੍ਹ ਤੋਂ ਜੀਐਸਟੀ ਜਿਹੜੇ ਰੇਟ ਨੇ ਕਾਫੀ ਜ਼ਿਆਦਾ ਟੈਕਸ ਨੇ, ਜੀਐਸਟੀ ਘਟ ਕੇ ਆਉਣਾ ਸ਼ੁਰੂ ਹੋਣਾ, ਕਿਸ ਤਰ੍ਹਾਂ ਦੇ?
ਹਾਂ, ਜੀਐਸਟੀ ਦੀਆਂ ਦੋ ਸਲੈਬਾਂ ਜਿਹੜੀਆਂ ਬਣੀਆਂ ਨੇ, ਚਾਰ ਸਲੈਬਾਂ ਤੋਂ ਦੋ ਸਲੈਬਾਂ ਆਈਆਂ ਨੇਗੀਆਂ। ਸੋ ਇਹ ਮੇਰੀ ਤਾਂ ਕੇਂਦਰ ਸਰਕਾਰ ਨੂੰ ਇਹੀ ਅਪੀਲ ਆ ਕਿ ਇਸ ਜਿਹੜੀਆਂ ਦੋ ਸਲੈਬਾਂ ਬਣੀਆਂ ਨੇ, ਇਹਦਾ ਜਿਹੜਾ ਲਾਭ ਆ ਉਹ ਅੰਤਮ ਜਿਹੜਾ ਵਿਅਕਤੀ ਆ ਉਹਦੇ ਤੱਕ ਪਹੁੰਚਣਾ ਚਾਹੀਦਾ, ਜਿਹੜਾ ਮੈਂ ਸਮਝਦਾ ਲਾਸਟ ਵਿਅਕਤੀ ਉਹ ਤੱਕ ਪਹੁੰਚਣਾ ਚਾਹੀਦਾ, ਯਾਨੀ ਕਿ ਕੰਜ਼ਿਊਮਰ ਤੱਕ ਪਹੁੰਚਣਾ ਚਾਹੀਦਾ। ਇਹ ਨਾ ਹੋਵੇ ਕਿ ਕਿਤੇ ਮਲਟੀਨੈਸ਼ਨਲ ਕੰਪਨੀਆਂ ਜਾਂ ਬੜੇ ਬੜੇ ਕਾਰਪੋਰੇਟ ਹਾਊਸਸ ਇਹਦਾ ਫਾਇਦਾ ਚੱਕ ਜਾਣ। ਸੋ ਇਹ ਇਸ ਫੈਸਲੇ ਦਾ ਅਸੀਂ ਜਿੱਥੇ ਸਵਾਗਤ ਕਰਦੇ ਹਾਂ, ਉੱਥੇ ਨਾਲ ਦੀ ਨਾਲ ਮੇਰੀ ਕੇਂਦਰ ਸਰਕਾਰ ਨੂੰ ਇਹੀ ਅਪੀਲ ਆ ਕਿ ਜਿਹੜਾ GST ਦੇ ਦੋ ਰੇਟ ਹੋਣ ਦੇ ਕਾਰਨ ਜਿਹੜੀ ਸਟੇਟਾਂ ਦੀ ਇਕਨੋਮੀ ਨੂੰ ਸੱਟ ਵੱਜੂਗੀ, ਜਿਹੜਾ ਸਟੇਟਾਂ ਦੀ ਇਕਨੋਮੀ ਦਾ ਰੈਵਨਿਊ ਲਾਸ ਹੋਊਗਾ, ਉਹ ਵੀ ਸੈਂਟਰ ਸਰਕਾਰ ਨੂੰ ਕੰਪਨਸੇਸ਼ਨ ਸੈਸ ਦੇ ਰੂਪ ਵਿੱਚ, ਜਿਵੇਂ ਪਹਿਲਾਂ 5 ਸਾਲ ਕੰਪਨਸੇਸ਼ਨ ਸੈਸ ਦਿੱਤਾ ਗਿਆ, ਉਹ ਸੈਸ ਦੇ ਰੂਪ ਵਿੱਚ ਜਿਹੜਾ 5 ਸਾਲ ਹੋਰ ਅੱਗੇ ਕੰਪਨਸੇਸ਼ਨ ਸੈਸ ਜਿਹੜਾ ਉਹ ਜਾਰੀ ਰੱਖਣਾ ਚਾਹੀਦਾ।
ਹੜ੍ਹ ਪੀੜਤਾਂ ਦੇ ਲਈ ਕੋਈ ਹੋਰ ਕੇਂਦਰ ਸਰਕਾਰ ਦੇ ਵੱਲੋਂ ਰਾਸ਼ੀ ਜਾਰੀ ਕੀਤੀ ਗਈ ਹੈ?
ਅਸੀਂ ਤਾਂ ਕੇਂਦਰ ਸਰਕਾਰ ਨੂੰ ਇਹੀ ਬਾਰ-ਬਾਰ ਬੇਨਤੀ ਕਰਦੇ ਹਾਂ ਕਿ 1600 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਬਹੁਤ ਥੋੜੀ ਅਮਾਉਂਟ ਆ। 1600 ਕਰੋੜ ਰੁਪਏ ਦੇ ਨਾਲ ਬਿਲਕੁਲ ਮੈਂ ਸਮਝਦਾ ਕੋਈ ਵੀ ਫਾਇਦਾ ਨਹੀਂ ਹੋਣਾ ਹੈਗਾ। ਸੋ 20,000 ਕਰੋੜ ਰੁਪਏ ਦੀ ਇੰਟਰਮ ਅਸੀਂ ਰਿਲੀਫ ਲਈ ਲਿਖ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਭੇਜਿਆ ਸੀਗਾ। ਸੋ 20,000 ਕਰੋੜ ਰੁਪਏ ਦੀ ਜਿਹੜੀ ਇੰਟਰਮ ਰਿਲੀਫ ਆ ਉਹ ਤੁਰੰਤ ਪੰਜਾਬ ਨੂੰ ਜਾਰੀ ਕੀਤੀ।
ਖੇਤਾਂ 'ਚ ਅੱਗ ਨੂੰ ਲੈ ਕੇ ਸਰ ਕਿਵੇਂ ਦੇਖਦੇ ਹੋ ਜੀ, ਡੀਸੀ ਸਾਹਿਬ ਨਾਲ ਮੀਟਿੰਗ?
ਸੋ ਮੇਰੀ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਇਹ ਪਰਾਲੀ ਜਿਹੜੀ ਆ ਇਹਨੂੰ ਇਕੱਠੀ ਕਰਕੇ ਵੇਚੋ, ਬਲਕਿ ਇਹਨੂੰ ਮੁਨਾਫੇ ਦਾ ਸਾਧਨ ਬਣਾਓ, ਨਾ ਕਿ ਅੱਗ ਲਾਓ। ਅੱਗ ਲਾਉਣ ਤੋਂ ਗੁਰੇਜ਼ ਕਰੋ, ਇਹਨੂੰ ਮੁਨਾਫੇ ਦਾ ਸਾਧਨ ਬਣਾ ਕੇ ਥੋੜੀ 2 ਦਿਨ ਹੋਰ ਮਿਹਨਤ ਕਰ ਲਓ। 2 ਦਿਨ ਹੋਰ ਮਿਹਨਤ ਕਰਨ ਦੇ ਨਾਲ ਜਿਹੜੀ ਆ ਉਹ ਥੋੜੀ ਮੈਂ ਸਮਝਦਾ ਕਮਾਈ 'ਚ, ਕਿਸਾਨ ਦੀ ਕਮਾਈ ਦੇ ਅੰਦਰ ਹੋਰ ਵਾਧਾ ਹੋ ਸਕਦਾ।
ਕੀ ਨਾਮ ਹੈ ਜੀ?
ਅਮਨਦੀਪ ਸਿੰਘ ਜੀ।
ਕਿਹੜੇ ਪਿੰਡ ਦੀ ਪੰਚਾਇਤ?
ਪਿੰਡ ਕਾਕੂ ਵਾਲਾ ਜੀ।
ਅੱਜ ਚੈੱਕ ਮਿਲੇ ਨੇ ਪੰਜਾਬ ਸਰਕਾਰ ਵੱਲੋਂ, ਮੰਤਰੀ ਸਾਹਿਬ ਨੇ ਚੈੱਕ ਵੰਡੇ ਨੇ, ਕਿੰਨੀ ਅਮਾਉਂਟ ਦਾ ਚੈੱਕ ਮਿਲਿਆ, ਕਿਹੜੇ ਕਿਹੜੇ ਕੰਮਾਂ ਵਾਸਤੇ ਮਿਲਿਆ ਔਰ ਕਿਵੇਂ ਦੇਖਦੇ ਹੋ?
ਸਾਡੀ ਇੱਕ ਨਾ ਕਾਕੂ ਵਾਲਾ ਪਿੰਡ ਦੀ ਬਹੁਤ ਵੱਡੀ ਮੰਗ ਸੀਗੀ। ਸਾਡੇ ਪਿੰਡ ਦੀ ਜਿਹੜੀ ਆਬਾਦੀ ਹੈਗੀ, ਥੋੜਾ ਗਰੀਬ ਪਰਿਵਾਰ ਜ਼ਿਆਦਾ ਰਹਿੰਦੇ ਨੇ। ਜਿਹੜੀ ਸਾਡੀ ਮੰਗ ਸੀਗੀ, ਇੱਕ ਮਿੰਨੀ ਪੈਲਸ ਆ, ਜਿਹਨੂੰ ਕਮਿਊਨਿਟੀ ਹਾਲ ਕਹਿ ਦਿੰਦੇ ਆ, ਉਹਦੀ ਮੰਗ ਸੀਗੀ। ਮੰਤਰੀ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਐਂ ਕਰਕੇ ਸਾਡੇ ਜਿਹੜੇ ਗਰੀਬ ਲੋਕ ਨੇ, ਉਹ ਸੜਕਾਂ ਦੇ ਉੱਤੇ ਟੈਂਟ ਲਾ ਕੇ ਸ਼ਾਦੀ ਕਰਦੇ ਨੇ, ਬਾਰਿਸ਼ ਦੇ ਵਿੱਚ ਕਾਫੀ ਦਿੱਕਤ ਆਉਂਦੀ ਸੀ, ਤੇ ਮੰਤਰੀ ਸਾਹਿਬ ਨੇ ਸਾਡੀ ਪਹਿਲ ਦੇ ਆਧਾਰ ਤੇ ਮੰਗ ਪੂਰੀ ਕਰਨ ਦੇ ਲਈ 25 ਲੱਖ ਰੁਪਏ ਦਾ ਚੈੱਕ ਦਿੱਤਾ ਹੈ। ਇਸ ਤੋਂ ਪਹਿਲਾਂ ਵੀ ਸਾਡੇ ਪਿੰਡ ਲਈ 29 ਲੱਖ ਰੁਪਏ ਸੀਚੇਵਾਲ ਮਾਡਲ ਲਈ ਦਿੱਤਾ ਹੈ। ਮੰਤਰੀ ਸਾਹਿਬ ਬਹੁਤ ਵਧੀਆ ਸਹਿਯੋਗ ਦੇ ਰਹੇ ਨੇ ਸਾਡਾ, ਤੇ ਜਿਹੜਾ ਪੈਸਾ ਵੀ ਅਸੀਂ ਸਹੀ ਢੰਗ ਨਾਲ ਲਾ ਰਹੇ ਹਾਂਗੇ, ਤੇ ਮੰਤਰੀ ਸਾਹਿਬ ਦੀ ਸੋਚ ਨੂੰ ਅਸੀਂ ਸਲਾਮ ਕਰਦੇ ਹਾਂ, ਜਿਹੜਾ ਸਾਡਾ ਗਰੀਬ ਲੋਕਾਂ ਬਾਰੇ ਇੰਨਾ ਸੋਚ ਰਹੇ ਨੇ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਸਰਪੰਚ ਬਣਨ ਤੋਂ ਪਹਿਲਾਂ ਤੁਸੀਂ ਪਿੰਡ ਦੇ ਵਿੱਚ ਕਵਰੇਜ ਵੀ ਕਰਵਾਈ ਸੀਗੀ, ਪਿੰਡ ਦੇ ਕਾਫੀ ਹਾਲਾਤ ਮਾੜੇ ਸੀ ਤੁਹਾਡੇ, ਬੱਸਾਂ ਤੱਕ ਜਿਹੜੀਆਂ ਨਹੀਂ ਪਿੰਡ 'ਚ ਰੁਕਦੀਆਂ ਸੀ, ਸਫਾਈ ਦਾ ਬੁਰਾ ਹਾਲ ਸੀਗਾ। ਹੁਣ ਕੀ ਲੱਗਦਾ ਹੈਗਾ, ਕਿਸ ਤਰ੍ਹਾਂ ਦਾ ਕਿੰਨਾ ਕੁ ਸੁਧਾਰ ਹੋਇਆ ਪਿੰਡ 'ਚ ਔਰ ਕਿੰਨਾ ਕੁ ਸੁਧਾਰ ਤੁਸੀਂ ਕਰਨ ਜਾ ਰਹੇ ਹੋ?
ਤੇ ਸਾਡੇ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਸੁਧਾਰ ਹੋਇਆ ਜਦੋਂ ਦਾ ਬਣਿਆ, ਲੋਕ ਬੜੇ ਸਹਿਯੋਗ ਕਰ ਰਹੇ ਨੇਗੇ, ਮੰਤਰੀ ਸਾਹਿਬ ਸਾਨੂੰ ਬਹੁਤ ਸਪੋਰਟ ਕਰ ਰਹੇ ਨੇ, ਸੋਹੀ ਸਾਹਿਬ ਆ। ਤੇ ਜਿਹੜੇ ਸਾਡੀ ਇੱਕ ਸੀਚੇਵਾਲ ਮਾਡਲ ਸੀਗਾ, ਉਹ ਗੰਦੇ ਪਾਣੀ ਦੀ ਪ੍ਰੋਬਲਮ ਸੀ, ਉਹ ਹੱਲ ਹੋ ਚੁੱਕੀ ਹੈ। ਹੁਣ ਅਸੀਂ ਨਾਲ ਹੀ ਉਹਨਾਂ ਦੇ ਇੱਕ ਪਾਰਕ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਜਿਹੜੇ ਆਪਣਾ ਬਜ਼ੁਰਗ ਨੇ ਸੈਰ ਵਗੈਰਾ ਕਰਨਗੇ। ਤੇ ਇੱਕ ਜਿਹੜੀ ਸਾਡੀ ਇਹ ਆਪਣਾ ਵੱਡੀ ਮੰਗ ਸੀਗੀ ਮਿੰਨੀ ਪੈਲਸ, ਉਹ ਬਣਾ ਰਹੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਮੰਤਰੀ ਸਾਹਿਬ ਨਾਲ ਗੱਲ ਹੋ ਚੁੱਕੀ ਹੈ ਤੇ ਸਟੇਡੀਅਮ ਵੀ ਬਣਨਗੇ, ਤਾਂ ਕਿ ਜਿਹੜੇ ਬੱਚੇ ਨੇ, ਮੁੰਡੇ ਨੇਗੇ, ਉਹਨਾਂ ਨੂੰ ਅਸੀਂ ਨਸ਼ੇ ਤੋਂ ਦੂਰ ਕਰ ਸਕੀਏ। ਮੇਰੀ ਇਹ ਸੋਚ ਹੈ ਵੀ ਆਪਾਂ ਪਿੰਡ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਕਰ ਦਈਏ।